ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰ ਹੁਸ਼ਿਆਰਪੁਰ ਵੱਲੋਂ ਮੈਂ ਸੇਵਾਦਾਰ ਗੁਰਲਿਆਕਤ ਸਿੰਘ ਬਰਾੜ। ਅੱਜ ਸਾਡੇ ਵੀਰ ਜੀ ਵੀਰ ਜੀ ਸੰਘਾ ਸਾਹਿਬ, ਤੇ ਇਹਨਾਂ ਨੂੰ ਅਸੀਂ ਸੰਘਾ ਸਾਹਿਬ ਦੇ ਨਾਲ ਹੀ ਜਾਣਦੇ ਆ, ਤੇ ਹਾਂਜੀ, ਰਾਜਪੁਰ ਭਾਈਆਂ ਪਿੰਡ ਤੋਂ, ਤੇ ਸਾਰੀ ਸੰਗਤ ਤੇ ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਕਣਕ ਦੀ ਸੇਵਾ ਭੇਜੀ ਆ। ਤੇ ਹਰ ਸਾਲ, ਇਹ ਨਹੀਂ ਵੀ ਇਸ ਵਾਰ ਹੀ, ਹਰ ਸਾਲ ਜਦੋਂ ਤੋਂ ਇਹ ਸੇਵਾ ਚੱਲ ਰਹੀ ਹੈ, ਹਰ ਸਾਲ ਇਹਨਾਂ ਨੇ ਬਹੁਤ ਸੰਗਤਾਂ ਨੂੰ ਪ੍ਰੇਰਿਆ। ਕੁਛ ਸੰਗਤਾਂ ਆਪ ਸਿੱਧੀ ਦੇ ਜਾਂਦੀਆਂ ਆ ਕੇ, ਕੁਛ ਜਿਹੜੀ ਹੁੰਦੀ ਹੈ ਇਹ ਆਪ ਲੈ ਕੇ ਆਉਂਦੇ ਆ, ਜਿਹੜੇ ਨਹੀਂ ਇੱਥੇ ਪਹੁੰਚ ਸਕਦੇ। ਤੇ ਇਸ ਕਰਕੇ ਅਸੀਂ ਬਹੁਤ ਧੰਨਵਾਦੀ ਆ ਮੇਰੇ ਵੀਰ ਸੰਘਾ ਸਾਹਿਬ ਜੀ ਤੇ ਇਹਨਾਂ ਦੀ ਸਾਰੀ ਟੀਮ ਦੇ, ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਇਹਨਾਂ ਦੀ ਜਿਹੜੀ ਜਥੇਬੰਦੀ ਆ ਇਹਨੂੰ ਹੋਰ ਦੁੱਗਣੀ ਚੁੱਗਣੀ ਰਾਤ ਮਹਾਰਾਜ ਬਖਸ਼ੇ ਤੇ ਤਰੱਕੀਆਂ ਕਰਨ। ਅਸੀਂ ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੇ ਹੋਰ ਸੰਗਤਾਂ ਅੱਗੇ ਵੀ ਅਪੀਲ ਕਰਦੇ ਹਾਂ, ਆਪ ਜੀ ਵੀ ਇਹਨਾਂ ਕੋਲ ਆ ਕੇ ਜੁੜੋ, ਕਿਉਂਕਿ ਇਹ ਜਿਹੜਾ ਲੰਗਰ ਆ ਲੋੜਵੰਦਾਂ ਤੱਕ ਜਾਂਦਾ ਹੈ। ਇੱਥੇ ਕੋਈ ਇਦਾਂ ਦਾ ਨਹੀਂ ਹੈਗਾ ਵੀ ਆ ਕੇ ਜਾਂ ਕਣਕ ਮੰਡੀ ਚਲੀ ਜਾਊ ਜਾਂ ਕਿਤੇ ਹੋਰ ਚਲੀ ਜਾਊ, ਇਹਨੇ ਲੋੜਵੰਦਾਂ ਦੇ ਢਿੱਡ 'ਚ ਹੀ ਜਾਣਾ ਹੈ। ਤੇ ਆਪ ਕਿਰਪਾ ਕਰੋ, ਸਾਰਿਆਂ ਨੂੰ ਬੇਨਤੀ ਹੈ ਵੀ ਆਪ ਵੀ ਇਹਨਾਂ ਵਾਂਗੂ, ਮੇਰੇ ਭਰਾਵਾਂ ਵਾਂਗੂ ਤੁਸੀਂ ਆਪ ਵੀ ਸੇਵਾ ਕਰੋ। ਤੇ ਇਹ ਸੰਗਤਾਂ ਨੂੰ ਅਸੀਂ ਅਪੀਲ ਕਰਦੇ, ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਜਥੇਬੰਦੀ ਦਾ, ਤੇ ਜਿਹਨੇ ਕਿ ਹਰ ਸਾਲ ਇਹ ਆਪਣੇ ਵੀਰ ਆਪ ਹੀ ਆਉਂਦੇ ਆ, ਅਸੀਂ ਅਸੀਂ ਕਦੇ ਨਹੀਂ ਗਏ ਉੱਥੇ, ਇਹ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਆਪ ਹੀ ਸੇਵਾ ਲੈ ਕੇ ਆਉਂਦੇ ਆ। ਤੇ ਮਹਾਰਾਜ ਇਹਨਾਂ ਨੂੰ ਸਾਰਿਆਂ ਨੂੰ, ਸੰਗਤਾਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਚੜ੍ਹ ਕੇ ਤਰੱਕੀਆਂ ਬਖਸ਼ਣ ਤੇ ਚੜ੍ਹਦੀ ਕਲਾ 'ਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਕੁਛ ਮਾਇਆ ਲੈ ਕੇ ਆਏ ਜੀ ਆ ਵੀ।
ਇਹ ਮਾਇਆ ਵੀ ਲੈ ਕੇ ਆਏ ਆ ਮੇਰੇ ਵੀਰ, ਤੇ ਇਹਨਾਂ ਨੇ ਮਾਇਆ ਵੀ ਸਾਡੇ ਸਾਹਮਣੇ ਦੂਜਾ ਸਨਮਤ ਕੀਤੀ ਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।